ਨਿਰਮਲੇ ਨੇ, ਉਦਾਸੀ ਨੇ, ਜਿਹੜੀ ਜਿਹੜੇ ਕਾਂਸ਼ੀ ਤੋਂ ਪੜ੍ਹ ਕੇ ਆਏ, ਕਾਂਸ਼ੀ ਦੀ ਵਿੱਦਿਆ ਲੈ ਕੇ ਆਏ, ਉਹਨਾਂ ਦਾ ਕਬਜ਼ਾ ਹੋਣ ਕਰਕੇ ਤੇ ਸਾਡੇ ਐਸਸੀ ਐਸਟੀ ਭਾਈਚਾਰੇ ਨੂੰ ਐਉਂ ਲੱਗਣ ਲੱਗ ਪਿਆ ਵੀ ਗੁਰਦੁਆਰਿਆਂ ਵਿੱਚ ਵੀ ਇਦਾਂ ਹੀ ਹੁੰਦਾ ਆ।
ਹੂੰ।
ਜਦੋਂ ਕਿ ਗੁਰਦੁਆਰਿਆਂ ਵਿੱਚ ਇਦਾਂ ਨਹੀਂ ਹੁੰਦਾ ਭਾਜੀ ਕਦੇ ਵੀ, ਗੁਰਦੁਆਰੇ 'ਚ ਤਾਂ ਹੋ ਹੀ ਨਹੀਂ ਸਕਦਾ।
ਬਿਲਕੁਲ।
ਅੱਜ ਵੀ ਤੁਸੀਂ ਦਰਬਾਰ ਸਾਹਿਬ ਚੱਲ ਜਾਓ ਭਾਜੀ, ਦਰਬਾਰ ਸਾਹਿਬ ਦੀ ਇੱਕ ਸਾਖੀ ਬੜੀ ਜ਼ਬਰਦਸਤ ਹੈ। ਉੱਥੇ ਜਿਹੜੇ ਜਦੋਂ ਮਹੰਤਾਂ ਦਾ ਕਬਜ਼ਾ ਸੀ ਤੇ ਸ਼ੂਦਰਾਂ ਦੀ ਅਰਦਾਸ ਸੂਰਜ ਚੜ੍ਹਨ ਤੋਂ ਬਾਅਦ ਹੁੰਦੀ ਸੀ ਭਾਜੀ। ਤੇ ਇੱਥੋਂ ਦੇ ਜੱਟ ਭਾਈਚਾਰੇ ਨੇ ਸਪੈਸ਼ਲੀ, ਮੈਂ ਅੱਜ ਇਹ ਗੱਲ ਭਾਜੀ ਜਾਣ ਬੁੱਝ ਕੇ ਕਰਨੀ ਚਾਹੁੰਦਾ ਵੀ ਜੱਟ ਭਾਈਚਾਰੇ ਨੇ ਕਰਤਾਰ ਸਿੰਘ ਝੱਬਰ, ਅਹ ਲਛਮਣ ਸਿੰਘ ਧਾਰੋਵਾਲੀ ਜਾਂ ਇਸ ਤਰ੍ਹਾਂ ਦੇ ਜਿੰਨੇ ਜੱਟ ਭਾਈਚਾਰੇ ਚੋਂ ਸਿੱਖ ਸਨ, ਬੇਸ਼ੱਕ ਅਸੀਂ ਇਹਦੇ 'ਚ ਵਿਸ਼ਵਾਸ ਨਹੀਂ ਰੱਖਦੇ, ਪਰ ਮੈਨੂੰ ਅੱਜ ਇਹ ਗੱਲ ਕਰਨੀ ਪੈਣੀ ਭਾਜੀ, ਕਿਉਂਕਿ ਅੱਜ ਜਾਤੀਵਾਦ ਦੇ ਨਾਂ ਤੇ ਜਿਹੜਾ ਅਡੰਬਰ ਰਵਿਦਾਸ ਭਾਈਚਾਰੇ ਨੂੰ ਜਾਂ ਚਮਾਰ ਭਾਈਚਾਰੇ ਨੂੰ ਵੱਖ ਕੀਤਾ ਗਿਆ ਔਰ ਇਹ ਬਹੁਤ ਘਿਨਾਉਣੀ ਖੇਡ ਖੇਡੀ ਗਈ।
ਹੂੰ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਭਗਤ ਰਵਿਦਾਸ ਜੀ ਦੀ ਬਾਣੀ ਵੱਖ ਕਰਕੇ ਇੱਕ ਵਾਵੇਲਾ ਖੜਾ ਕੀਤਾ ਗਿਆ ਕਿ ਤੁਸੀਂ ਇਹਨੂੰ ਗੁਰੂ ਕਿਉਂ ਨਹੀਂ ਕਹਿੰਦੇ।
ਹਾਂਜੀ।
ਇਹਨਾਂ ਲੋਕਾਂ ਨੂੰ ਭਾਜੀ ਜਿਹੜਾ ਇੱਕ ਇਹਦੇ ਨਾਲ ਨਾਲ ਮੈਂ ਗੱਲ ਕਰਦਾ, ਇੱਕ ਰੰਗਰੇਟਾ ਆਇਆ ਭਾਜੀ, ਗੁਰਿੰਦਰ ਸਿੰਘ ਰੰਗਰੇਟਾ, ਇੱਕ ਇੱਕ ਕੋਈ ਉਹ ਭਾਜੀ ਜਿਹੜਾ ਰਾਜ ਕੌਲ ਆ ਜਰਮਨੀ ਬੈਠੇ ਭਾਈ ਸਾਹਿਬ, ਉਹ ਬੜਾ ਉਹਨਾਂ ਦਾ ਜ਼ੋਰ ਲੱਗਾ ਹੋਇਆ ਭਈ ਮਤਲਬ ਗੁਰਦੁਆਰਿਆਂ ਵਿੱਚ ਸਾਡੇ ਨਾਲ ਵਿਤਕਰਾ ਹੁੰਦਾ, ਸਾਨੂੰ ਜ਼ਮੀਨਾਂ ਨਹੀਂ ਦਿੱਤੀਆਂ ਗਈਆਂ, ਜੱਟਾਂ ਨੇ ਜ਼ਮੀਨਾਂ ਕਬਜ਼ੇ 'ਚ ਲੈ ਲਈਆਂ, ਸਾਡੇ ਬਣਦੇ ਹੱਕ ਨਹੀਂ ਮਿਲੇ।
ਹਾਂਜੀ।
ਹੁਣ ਮੈਂ ਇਹਨਾਂ ਦੋਵਾਂ ਭਾਈਚਾਰੇ ਜਿਹੜੇ ਬੰਦੇ ਆ, ਰੰਗਰੇਟਾ ਤੇ ਜਿਹੜਾ ਰਾਜ ਕੌਲ ਆ ਕਈ, ਉਹਨਾਂ ਦੋਹਾਂ ਨੂੰ ਮੈਂ ਦੱਸਣਾ ਚਾਹੁੰਦਾ, ਕੰਨ ਖੋਲ ਕੇ ਸੁਣਨ ਵਾਲੇ, ਭਈ ਪੰਜਾਬ ਵਿੱਚ ਜਿੰਨੀ ਰਿਸਪੈਕਟ ਜਿੰਨੀ ਰਿਸਪੈਕਟ।
ਲਓ ਜੀ, ਅੱਜ ਸਾਨੂੰ ਝੋਨੇ ਦੀ ਲਵਾਈ ਦੇ ਪੈਸੇ ਮਿਲਣੇ ਸੀ ਤੇ ਜਿੰਨਾ ਜਿੰਨਾ ਦੇ ਵੀ ਅਸੀਂ ਝੋਨਾ ਲਾਇਆ ਤੇ ਉਹਦੇ ਪੈਸੇ ਜਦੋਂ ਲੈਣ ਗਏ, ਹਿਸਾਬ ਹੋਣਾ ਸੀ ਝੋਨੇ ਦਾ, ਤੇ ਪੈਸੇ ਜਦੋਂ ਲੈਣ ਗਏ ਤੇ ਉਹਨਾਂ ਨੇ ਉਹ ਥਾਂ ਨਾ ਘਟਾਤੀ, ਜਿੰਨਾ ਝੋਨਾ ਅਸੀਂ ਲਾਇਆ ਸੀ ਉਹ 'ਚੋਂ ਥਾਂ ਘਟਾਤੀ। ਅਕਸਰ ਹੀ ਇਦਾਂ ਹੁੰਦਾ ਵੀ ਜਦੋਂ ਝੋਨਾ ਲਵਾਉਣਾ ਹੁੰਦਾ ਉਦੋਂ ਤਾਂ ਅਗਲਾ ਪੂਰਾ ਥਾਂ ਦੱਸਦਾ ਵੀ ਇੰਨੇ ਚਾਰ ਕਿੱਲੇ ਆ ਭਾਈ, ਪੰਜ ਕਿੱਲੇ ਆ, ਤੇ ਜਦੋਂ ਉਹਦੇ ਪੈਸੇ ਦੇਣੇ ਹੁੰਦੇ ਆ ਉਦੋਂ ਵਿੱਚੋਂ ਕਨਾਲ ਘੱਟ ਆ ਭਾਈ, ਆਹ ਖਾਲਾ ਆ ਗਿਆ, ਵਿੱਚ ਆਹ ਆ ਗਿਆ, ਜੇ ਆ ਗਿਆ, ਉਹ ਆ ਗਿਆ, ਹਨਾ, ਕਰਕੇ ਕੱਟ ਲੈਂਦੇ ਆ। ਦੇਖੋ ਬਈ, ਹੁਣ ਕਈ ਜ਼ਿਮੀਂਦਾਰ ਭਰਾ ਮੈਨੂੰ ਵੀ ਦੇਖਦੇ ਹੋਣੇ, ਮੇਰੀਆਂ ਵੀਡੀਓ ਦੇਖਦੇ ਹੋਣੇ ਆ, ਉਹਨਾਂ ਨੂੰ ਗੁੱਸਾ ਲੱਗੂਗਾ। ਵੀਰੇ ਤੁਸੀਂ ਗੁੱਸਾ ਨਾ ਕਰਿਓ, ਸੋਚੋ ਵੀ ਪ੍ਰਮਾਤਮਾ ਵਾਹਿਗੁਰੂ ਜਦੋਂ ਕਹਿਰ ਹੁੰਦਾ ਨਾ, ਉਦੋਂ ਜਦੋਂ ਕਣਕਾਂ ਨੂੰ ਅੱਗਾਂ ਲੱਗ ਗਈਆਂ ਸੀ ਹਨਾ, ਕਿੰਨਾ ਦੁੱਖ ਲੱਗਿਆ ਤੁਹਾਨੂੰ। ਤੇ ਜਦੋਂ ਅਸੀਂ ਸਾਰੀ ਦਿਹਾੜੀ ਧੁੱਪੇ ਸੜੇ, ਜਦੋਂ ਸਾਨੂੰ ਸਾਡੀ ਹੱਕ ਦੀ ਕਮਾਈ ਮਿਲਣੀ ਸੀ ਉਦੋਂ ਵਾਹਣ ਘਟ ਗਿਆ ਵਿੱਚੋਂ। ਜਦੋਂ ਆਪਦੇ ਬੱਚਿਆਂ ਦੇ ਤੁਸੀਂ ਵਿਆਹ ਕਰਨੇ ਆ ਉਦੋਂ ਵਾਹਣ ਵੱਧ ਜਾਂਦੇ ਆ ਹਨਾ। ਹੁਣ ਗੁੱਸਾ ਲੱਗੂ ਨਾ ਇਸ ਗੱਲ ਤੇ, ਉਦੋਂ ਵਾਹਣ ਵੱਧ ਜਾਂਦੇ ਆ ਤੇ ਜਦੋਂ ਗਰੀਬਾਂ ਨੂੰ ਉਹਨਾਂ ਦਾ ਹੱਕ ਦੇਣਾ ਉਦੋਂ ਘਟ ਜਾਂਦੇ ਆ। ਚੰਗੀ ਗੱਲ ਨਹੀਂ।
ਸੁਖਦੇਵ ਭਾਜੀ, ਤੁਸੀਂ ਇੱਥੇ ਜਿਹੜੀਆਂ ਗੱਲਾਂ ਕਰਦੇ ਹੋ ਇਤਿਹਾਸ ਦੀਆਂ, ਜੋ ਜਿੰਨੇ ਵੀ ਨਾਂ ਦੱਸੇ ਨੇ ਤੁਸੀਂ ਕਿ ਜਾਣੀ ਕਿ ਇਹ ਸਾਰੇ ਜੱਟ ਸਿੱਖ ਸੀ, ਠੀਕ ਆ। ਜੇ ਤੁਹਾਨੂੰ ਇੰਨਾ ਹੀ ਮਾਣ ਆ ਇਤਿਹਾਸ ਦੇ ਉੱਤੇ, ਰੰਗਰੇਟਾ ਗੁਰੂ ਕਾ ਬੇਟਾ ਮਨਦੀਪ ਸਿੰਘ ਵਿਦਿਆਰਥੀ ਰੋਜ਼ ਰੌਲੀ ਪਾਉਂਦਾ ਆ, ਰੋਜ਼ ਕਹਿੰਦਾ ਵੀ ਤੁਸੀਂ ਬੇਈਮਾਨੀ ਕੀਤੀ ਇਤਿਹਾਸ ਦੇ ਵਿੱਚ। ਜੇ ਤੁਹਾਡੇ 'ਚ ਹਿੰਮਤ ਹੈਗੀ ਆ ਤੇ ਮਨਦੀਪ ਸਿੰਘ ਨਾਲ ਜਾ ਕੇ ਗੱਲ ਕਰੋ। ਨਾਲੇ ਉਹ ਪੈਲਾਂ ਪਾਉਂਦਾ, ਜਿਹੜੇ ਆਪਣੇ ਆਪ ਨੂੰ ਹੰਕਾਰੀ ਕਹਿੰਦੇ ਨੇ, ਹੰਕਾਰੀ ਕਹਿੰਦੇ ਨੇ, ਜਿੱਦਾਂ ਬ੍ਰਾਹਮਣ ਕਹਿੰਦਾ ਸੀ ਵੀ ਮੈਂ ਬਹੁਤ ਵੱਡਾ ਪਹਾੜ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਲਿਖਦੇ ਨੇ, ਜੋ ਤੁਮ ਗਿਰਵਰ, ਵੀ ਜੇ ਤੂੰ ਪਹਾੜ ਆ ਨਾ ਤਾਂ ਮੈਂ ਮੋਰ ਆ। ਮਨਦੀਪ ਸਿੰਘ ਵਿਦਿਆਰਥੀ ਰੰਗਰੇਟਾ ਗੁਰੂ ਕਾ ਬੇਟਾ ਰੋਜ਼ ਤੁਹਾਡੇ ਵਰਗੇ ਪਹਾੜਾਂ ਦੇ ਸਿਰ ਦੇ ਉੱਤੇ ਚੜ੍ਹ ਕੇ ਰੋਜ਼ ਪੈਲ ਪਾਉਂਦਾ, ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਦੱਸੀ ਹੋਈ ਆ। ਤਾਂ ਜਿਹਦੀ ਪਹਿਚਾਣ ਜਿਹਦੀ ਪਹਿਚਾਣ ਗੁਰੂ ਨਾਨਕ ਕਰਾਉਂਦਾ ਆ ਤੁਹਾਡੇ ਵਰਗੇ ਹੰਕਾਰੀਆਂ ਦੀ, ਫਿਰ ਤੁਹਾਨੂੰ ਪਤਾ ਕਿਉਂ ਨਹੀਂ ਲੱਗ ਰਿਹਾ? ਇਤਿਹਾਸ ਦੀ ਗੱਲ ਮਨਦੀਪ ਸਿੰਘ ਵਿਦਿਆਰਥੀ ਰੰਗਰੇਟਾ ਗੁਰੂ ਕਾ ਬੇਟਾ ਕਰ ਰਿਹਾ, ਉਹ ਤੁਹਾਨੂੰ ਸ਼ਰੇਆਮ ਚੈਲੰਜ ਸਾਰਿਆਂ ਨੂੰ ਕਰ ਰਿਹਾ ਵੀ ਆਓ ਬਹਿ ਕੇ ਸਾਡੇ ਨਾਲ ਵਿਚਾਰ ਕਰੋ। ਤੁਸੀਂ ਵਿਚਾਰ ਕਿਉਂ ਨਹੀਂ ਕਰਦੇ? ਨਾਲੇ ਲੋਕਾਂ ਨੂੰ ਪਤਾ ਲੱਗੇ ਵੀ ਸੱਚ ਕੀ ਆ ਤੇ ਝੂਠ ਕੀ ਆ। ਬਾਕੀ ਤੁਸੀਂ ਦੂਜੀ ਗੱਲ ਕੀਤੀ ਆ ਬਈ ਉੱਥੇ ਜੱਟ ਸਿੱਖਾਂ ਨੇ ਕਹਿਣ ਦਾ ਮਤਲਬ ਅਰਦਾਸ ਕਰਾਉਣ ਦਾ ਇਜਾਜ਼ਤ ਦਿੱਤੀ। ਮੈਂ ਤੁਹਾਨੂੰ ਪੁੱਛਦਾ ਆ ਵੀ ਜੇ ਤੁਸੀਂ ਇਜਾਜ਼ਤ ਦੇ ਦਿੱਤੀ ਆ ਤਾਂ ਗਰੀਬਾਂ ਦਾ ਖੂਨ ਏਦਾਂ ਪੀਣਾ ਜਿਹਦਾ ਧੀ ਬੋਲ ਰਹੀ ਆ? ਮੈਂ ਤੁਹਾਨੂੰ ਰੋਜ਼ ਕਹਿੰਦਾ ਆ ਵੀ ਜੇ ਤੁਹਾਨੂੰ ਤਕਲੀਫ ਆ, ਜੇ ਤੁਹਾਨੂੰ ਪ੍ਰੋਬਲਮ ਆ ਕੋਈ, ਤੇ ਤੁਸੀਂ ਬਹਿ ਕੇ ਵਿਚਾਰ ਕਰ ਲਓ ਬਾਣੀ ਦੀ। ਪਰ ਮੈਂ ਤੈਨੂੰ ਬਾਰ-ਬਾਰ ਕਹਿੰਦਾ ਆ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਤੁਹਾਨੂੰ ਬਾਹਰ ਨਹੀਂ ਜਾਣ ਦੇਣਾ। ਅੰਦਰ ਰੱਖ ਕੇ ਵਿਚਾਰ ਕਰਨੇ ਨੇ, ਉਹਦੇ ਅੰਦਰ ਰਹਿ ਕੇ ਵਿਚਾਰ ਕਰਨੇ। ਨਾ ਮੈਂ ਤੈਨੂੰ ਵੇਦਾਂ 'ਚ ਜਾਣ ਦੇਣਾ, ਨਾ ਮੈਂ ਤੈਨੂੰ ਸ਼ਾਸਤਰਾਂ ਦੇ ਵਿੱਚ ਜਾਣ ਦੇਣਾ, ਤੇ ਨਾ ਮੈਂ ਤੈਨੂੰ ਮਨੂ ਸਮ੍ਰਿਤੀਆਂ 'ਚ ਜਾਣ ਦੇਣਾ, ਨਾ ਮੈਂ ਤੈਨੂੰ ਬਵੰਜਾ ਉਪਨਿਸ਼ਦ ਜਾਣ ਦੇਣਾ, ਨਾ ਮੈਂ ਤੁਹਾਨੂੰ ਰਾਮਚਰਿਤਰ ਮਾਨਸ ਦੇ ਵਿੱਚ ਜਾਣ ਦੇਣਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਰੱਖੂੰਗਾ ਤੁਹਾਨੂੰ। ਤੁਹਾਨੂੰ ਮੈਂ ਕਿੰਨੀ ਵਾਰੀ ਕਹਿ ਚੁੱਕਾ, ਬਹਿ ਕੇ ਵਿਚਾਰ ਕਰ ਲਓ। ਤੁਹਾਨੂੰ ਅਸੀਂ ਦੁਸ਼ਟ ਦੀਦੇ ਆ, ਤੁਹਾਨੂੰ ਅਸੀਂ ਦੁਸ਼ਟ ਆਤਮਾ ਦੀਦੀਆਂ ਆ। ਜੇ ਤੁਹਾਨੂੰ ਇਦਾਂ ਦੇ ਲੱਗਦੇ ਆ ਅਸੀਂ, ਤੁਸੀਂ ਦੁਸ਼ਟਾਂ ਦੇ ਨਾਲ ਬਹਿ ਕੇ ਵਿਚਾਰ ਕਿਉਂ ਨਹੀਂ ਕਰਦੇ? ਕਿਤੇ ਇਦਾਂ ਤਾਂ ਨਹੀਂ ਸੋਚਦੇ ਵੀ ਤੁਹਾਡਾ ਵਰਨ ਹੈਗਾ ਸਵਰਨ, ਸਵਰਨ ਜਾਤੀ ਆ, ਉੱਤਮ ਆ ਤੇ ਅਸੀਂ ਨੀਵੇਂ ਆ? ਇਦਾਂ ਤਾਂ ਨਹੀਂ ਸੋਚਦੇ ਕਿਤੇ ਵੀ ਤੁਸੀਂ ਵਿਚਾਰ ਕਰਨ ਨੂੰ ਤਿਆਰ ਨਹੀਂ? ਤੁਹਾਨੂੰ ਉਧਰੋਂ ਗੁਰੂ ਕਾ ਬੇਟਾ ਰੰਗਰੇਟਾ ਰੋਜ਼ ਵਾਜਾਂ ਮਾਰਦਾ ਵੀ ਆਓ ਬਹਿ ਕੇ ਸਾਡੇ ਨਾਲ ਇਤਿਹਾਸ ਕਰੋ। ਰੋਜ਼ ਬੋਲਦਾ ਵੀ ਤੁਸੀਂ ਇਤਿਹਾਸ ਦੇ ਵਿੱਚ ਬੇਈਮਾਨੀ ਕੀਤੀ ਹੋਈ ਹੈ। ਮੈਂ ਕਹਿੰਦਾ ਬਾਣੀ ਦੇ ਨਾਲ ਥੋੜੀ ਬੇਈਮਾਨੀ ਕੀਤੀ ਹੋਈ ਹੈ। ਮੈਂ ਰੋਜ਼ ਸ਼ਰੇਆਮ ਕਹਿੰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੀਆਂ ਤੁਸੀਂ ਕਿੱਕਰਾਂ ਬੀਜੀਆਂ, ਬਾਣੀ ਦੇ ਵਿੱਚ ਲਿਖਿਆ ਫਰੀਦਾ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ, ਉਹ ਸੱਚ ਆ।